ਅੱਜ ਬਣਾਵਾਂਗੇ ਜੀ ਆਪਾਂ ਦੇਸੀ ਰਾਇਤਾ ਆਲੂ ਦਾ। ਤੇ ਆਲੂ ਦਾ ਰਾਇਤਾ ਬਣਾਉਣ ਵਾਸਤੇ ਮੈਂ ਇਹ ਦਹੀਂ ਜਿਹੜਾ ਆ, ਇਹ ਦੂਜੇ ਡੂੰਘੇ ਦੇ ਵਿੱਚ ਪਾਉਂਗੀ ਥੋੜ੍ਹਾ ਜਿਹਾ, ਕਿਉਂਕਿ ਇਹ ਜਿਹੜੇ ਚੀਨੀ ਦੇ ਭਾਂਡੇ ਹੁੰਦੇ, ਇਹਨਾਂ ਦੇ ਵਿੱਚ ਦਹੀਂ ਜਿਹੜਾ ਆ ਖੱਟਾ ਘੱਟ ਹੁੰਦਾ ਆ, ਖਟਿਆਈ ਜਲਦੀ ਨਹੀਂ ਫੜਦਾ। ਇਸ ਕਰਕੇ ਇਹਨਾਂ ਭਾਂਡਿਆਂ ਵਿੱਚ ਹੀ ਆਪਾਂ ਨੂੰ ਜਿਹੜਾ ਦਹੀਂ ਆ ਉਹ ਰੱਖਣਾ ਚਾਹੀਦਾ ਆ ਜ਼ਿਆਦਾਤਰ। ਹੁਣ ਆਪਾਂ ਦੋ ਆਲੂ ਲੈ ਲਏ ਨੇ ਉਬਲੇ। ਰੋਟੀ ਦਾ ਸਵਾਦ ਬਹੁਤ ਹੀ ਵਧਾਉਂਦਾ ਆ ਤੇ ਬਹੁਤ ਪਾਚਨ ਸ਼ਕਤੀ ਨੂੰ ਵੀ ਵਧਾਉਂਦਾ ਆ। ਇਹ ਜਿਹੜਾ ਰਾਇਤਾ ਆ, ਇਹ ਨਾ ਬਹੁਤ ਹੀ ਵਧੀਆ ਬਣਦਾ ਆ। ਤੁਸੀਂ ਦੇਖਿਓ ਮੈਂ ਕਿਹੜੇ ਢੰਗ ਨਾਲ ਬਣਾਉਂਦੀ ਹਾਂ ਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਬਣਾ ਕੇ ਖਾ ਸਕਦੇ ਹੋ ਤੇ ਬਹੁਤ ਹੀ ਵਧੀਆ ਚੀਜ਼ ਬਣੇਗੀ ਅੱਜ। ਇਹ ਆਲੂ ਲਏ ਸੀ ਉਬਲੇ ਹੋਏ ਦੋ ਮੈਂ, ਇਹਨਾਂ ਨੂੰ ਮੈਂ ਛਿੱਲ ਲਿਆ ਏ ਆਲੂਆਂ ਨੂੰ। ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਆਲੂ ਤੇ ਛਿੱਲ ਲਏ ਨੇ ਤੇ ਰਾਇਤਾ ਆਪਾਂ ਬਣਾਉਣਾ ਕਿਸ ਤਰ੍ਹਾਂ। ਤੇ ਹੁਣ ਆਪਾਂ ਨਮਕ ਮਿਰਚ ਜਿਹੜਾ ਪਾਉਣਾ ਆ, ਉਹ ਆਪਾਂ ਜਿਹੜਾ ਸਾਬਤ ਮਸਾਲਾ ਆ, ਉਹ ਕੂੰਡੇ ਦੇ ਵਿੱਚ ਥੋੜ੍ਹਾ ਜਿਹਾ ਪਾ ਤਾ ਆ। ਇਹ ਜੀਰਾ ਵੀ ਥੋੜ੍ਹਾ ਸਾਬਤ ਜਿਹੜਾ ਪਾ ਤਾ ਏ। ਇਹ ਲਸਣ ਆ ਤੇ ਹਰੀਆਂ ਮਿਰਚਾਂ ਨੇ ਮੇਰੇ ਕੋਲ। ਇਹ ਮੈਂ ਸਾਰੀਆਂ ਚੀਜ਼ਾਂ ਜਿਹੜੀਆਂ ਆ, ਥੋੜ੍ਹਾ ਨਮਕ ਪਾ ਕੇ, ਸਵਾਦ ਅਨੁਸਾਰ ਨਮਕ ਪਾਉਂਗੀ ਮੈਂ। ਇਹ ਚਿੱਟਾ ਨਮਕ ਹੈ ਮੇਰੇ ਕੋਲ ਸਵਾਦ ਅਨੁਸਾਰ। ਇਹ ਹੀ ਮੇਰੇ ਕੋਲ ਕਾਲਾ ਨਮਕ ਹੈਗਾ। ਇਹ ਪਾਚਨ ਸ਼ਕਤੀ ਨੂੰ ਬਹੁਤ ਹੀ ਵਧਾਉਂਦਾ ਆ ਤੇ ਆਪਾਂ ਇਹਨਾਂ ਨੂੰ ਕੁੱਟ ਕੇ ਬਰੀਕ ਕਰ ਲਵਾਂਗੇ। ਇਹ ਚੀਜ਼ ਤੁਸੀਂ ਵੈਸੇ ਲੱਗਦੀ ਤੁਹਾਨੂੰ ਸਧਾਰਨ ਜਿਹੀ ਆ, ਪਰ ਤੁਸੀਂ ਰੋਟੀ ਨਾਲ ਕਿਤੇ ਖਾਓਗੇ ਤਾਂ ਤੁਸੀਂ ਬਾਰ-ਬਾਰ ਹੀ ਕਹੋਗੇ ਕਿ ਵਾਕਿਆ ਰਾਇਤਾ ਆਪਾਂ ਬੜੀ ਵਾਰੀ ਖਾਧਾ, ਪਰ ਆਹ ਰਾਇਤਾ ਖਾਣਾ ਆ। ਇਹ ਜਿਹੜੀਆਂ ਚੀਜ਼ਾਂ ਇਹੋ ਜਿਹੀਆਂ ਬਣੀਆਂ ਹੁੰਦੀਆਂ ਨਾ, ਉਹਨਾਂ ਦਾ ਟੇਸਟ ਹੀ ਕੁਛ ਵੱਖਰਾ ਹੁੰਦਾ ਹੈ। ਮੇਰੇ ਘਰ ਤੇ ਬੜਾ ਇਸ ਚੀਜ਼ ਨੂੰ ਪਸੰਦ ਕੀਤਾ ਜਾਂਦਾ ਆ ਤੇ ਜੇ ਤੁਸੀਂ ਬਣਾਓਗੇ ਤਾਂ ਹੋ ਸਕਦਾ ਤੁਹਾਡੇ ਘਰ ਵੀ ਇਸ ਚੀਜ਼ ਨੂੰ ਬਹੁਤ ਪਸੰਦ ਕੀਤਾ ਜਾਵੇ। ਤੇ ਆਪਾਂ ਇਹ ਮਸਾਲਾ ਜਿਹੜਾ ਇਹਨੂੰ ਕੁੱਟ ਕੇ ਬਰੀਕ ਕਰ ਲਵਾਂਗੇ ਚੰਗੀ ਤਰ੍ਹਾਂ। ਇਹ ਮਸਾਲੇ ਦੇ ਵਿੱਚ ਕਾਲੀ ਮਿਰਚ ਵੀ ਹੈਗੀ ਸੀ ਤੇ ਸਾਬਤ ਧਨੀਆ ਸੀ, ਜੀਰਾ ਨਾਲ ਪਾ ਤਾ। ਤੇ ਮਸਾਲੇ ਵੇਖ ਲਓ, ਮੈਂ ਤੁਹਾਡੇ ਸਾਹਮਣੇ ਕੋਈ ਜ਼ਿਆਦਾ ਨਹੀਂ ਪਾਏ ਹੈਗੇ, ਕੋਈ ਤੜਕਾ ਨਹੀਂ ਲਗਾਉਣਾ ਇਹਨੂੰ। ਇਹ ਰਾਇਤਾ ਦੇਸੀ ਢੰਗ ਦੇ ਨਾਲ ਇੱਦਾਂ ਹੀ ਬਹੁਤ ਵਧੀਆ ਬਣਦਾ ਏ। ਤੁਸੀਂ ਵੀ ਬਣਾ ਕੇ ਖਾ ਕੇ ਜ਼ਰੂਰ ਵੇਖਿਓ। ਤੇ RIAR FOOD ਚੈਨਲ ਆ ਜੀ ਮੇਰਾ YouTube ਤੇ, ਤੁਸੀਂ ਲਾਈਕ ਸ਼ੇਅਰ ਤੇ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ। ਜਿਹੜੇ ਮੇਰੇ ਭੈਣ ਭਰਾ ਨਵੇਂ ਆ, ਜਿਹੜੇ ਇਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰਿਆ ਕਰੋ ਜੀ। ਤੁਹਾਨੂੰ ਇੰਨੀ ਵਧੀਆ ਚੀਜ਼ ਵਿਖਾਈ ਦੀ ਹੈ, ਤੁਸੀਂ ਕਿਤੇ ਬਣਾ ਕੇ ਵੇਖਿਓ, ਇਹੋ ਜਿਹੀ ਚੀਜ਼ ਖਾ ਕੇ ਵੇਖਿਓ। ਉੱਦਾਂ ਕਈ ਲੋਕ ਦੇਗੀ ਮਿਰਚ ਵਿੱਚ ਪਾ ਦਿੰਦੇ ਨੇ, ਕਈ ਵਿੱਚ ਹੋਰ ਮਸਾਲੇ ਪਾਉਂਦੇ ਰਹਿੰਦੇ ਨੇ, ਪਰ ਆਹ ਚੀਜ਼ਾਂ ਜ਼ਰੂਰ ਪਾ ਕੇ ਵੇਖਿਓ। ਤਾਜ਼ਾ ਮਸਾਲਾ ਕੁੱਟ ਕੇ ਪਾ ਕੇ ਵੇਖਿਓ। ਤੇ ਲਸਣ ਪਾਇਆ ਤੁਹਾਡੇ ਸਾਹਮਣੇ ਮੈਂ, ਪਾਚਨ ਸ਼ਕਤੀ ਨੂੰ ਜਿਹੜਾ ਤੇਜ਼ ਕਰਦਾ, ਵਾਈਵਾਦੀ ਨੂੰ ਮਾਰਦਾ ਹੈ। ਇਹ ਸਭ ਤੋਂ ਸਵਾਦ ਲਸਣ ਵਾਲਾ ਰਾਇਤਾ ਹੈ। ਤੇ ਜੇ ਤੁਸੀਂ ਲਸਣ ਨਹੀਂ ਪਾਉਣਾ ਤੇ ਇਹਨੂੰ ਛੱਡ ਦਿਓ, ਕੋਈ ਗੱਲ ਨਹੀਂ, ਪਰ ਲਸਣ ਤੋਂ ਬਿਨਾਂ ਇਹ ਰਾਇਤਾ ਜਿਹੜਾ ਨਾ।